ਹਾਂਜੀ ਸਰ, ਅੱਜ ਕੋਈ ਮਾਮਲਾ ਸੀ ਜਿਹੜਾ ਕੋਰਟ ਵੱਲੋਂ ਮੈਟਰ ਸੀਗਾ?
ਇਹ 2012-13 ਦਾ ਮਸਲਾ ਹੈ, ਅੱਜ ਦਾ ਮਸਲਾ ਨਹੀਂ ਹੈ। ਇਹ ਉਸ ਟਾਈਮ 'ਤੇ ਕੋਈ ਕੇਸ ਕੀਤਾ ਸੀ ਕੁਝ ਲੋਕਾਂ ਨੇ, ਉਹ ਕੇਸ ਜਿਹੜਾ ਹੁਣ ਲੱਗਿਆ ਹੈਗਾ ਅਤੇ ਉਹ ਉਸ ਦੇ ਵਿੱਚ ਅੱਜ ਕੋਈ ਉਹਨਾਂ ਨੇ ਕੋਈ ਡਾਕੂਮੈਂਟ ਚਾਹੀਦੇ ਸੀ, ਉਹ ਡਾਕੂਮੈਂਟ ਲੈਣ ਆਏ ਸੀ ਜਾਂ ਸਾਨੂੰ ਅਗਾਹ ਕਰਨ ਆਏ ਸੀ। ਬਾਕੀ ਜਿਹੜੀ ਜਾਅਲੀ ਵੋਟ ਪੈਣ ਦਾ, ਸਾਡੇ ਤੇ 6 ਸਾਲ ਹੋ ਗਏ ਇਲੈਕਸ਼ਨ ਹੀ ਨਹੀਂ ਹੋਏ, ਅਸੀਂ ਯੂਨੈਨੀਮਸ ਬਣ ਰਹੇ ਹਾਂ। ਅਤੇ ਬਾਕੀ ਜਿਹੜਾ ਇਹ ਮਸਲਾ ਹੈਗਾ 2012-13 ਦਾ, ਪੂਰਾ ਤੁਹਾਨੂੰ ਜੋ ਵੀ ਇਹਦਾ ਪੂਰਾ ਟੈਕਨੀਕਲੀ ਹੈ, ਉਹ ਸਾਡੇ ਆਪਣੇ ਕੰਪਨੀ ਸੈਕਟਰੀ ਤੁਹਾਨੂੰ ਦੱਸਣਗੇ, ਮਿਸਟਰ ਮਲਹੋਤਰਾ।
ਉਹ ਕਹਿੰਦੇ ਵੀ ਤੁਹਾਡੇ ਕਲਰਕ ਦੇ ਉੱਪਰ ਕੋਈ ਚੱਲ ਰਿਹਾ ਸੀਗਾ।
ਉਹਨਾਂ ਕਲਰਕ ਕੁਛ ਨਹੀਂ ਸੀ, ਉਹਨਾਂ ਨੇ ਕੀ ਸੀ, ਉਹਨਾਂ ਦੀ ਉਸ ਦਿਨ ਜਿੱਦਣ ਹੀਅਰਿੰਗ ਸੀਗੀ ਉਸ ਦਿਨ ਉਹਨਾਂ ਨੇ ਹਾਜ਼ਰੀ ਲਵਾ ਕੇ ਆਏ ਸੀ। ਉਹਨਾਂ ਦੇ ਕੁਛ ਮਿਸਅੰਡਰਸਟੈਂਡਿੰਗ ਹੋ ਗਈ, ਬਾਅਦ 'ਚ ਉਹਨਾਂ ਨੇ ਜਦੋਂ ਜਾ ਕੇ ਦੇਖਿਆ ਤਾਂ ਉੱਥੇ ਹਾਜ਼ਰੀ ਲੱਗੀ ਹੋਈ ਸੀ। ਉਸ ਕੇਸ 'ਚ ਵੀ ਤੁਸੀਂ ਹਾਜ਼ਰ ਨਹੀਂ ਹੋਏ। ਉਸ ਕੇਸ ਦੇ ਵਿੱਚ ਉਹਨਾਂ ਨੇ ਵਾਰੰਟ ਕੱਢੇ ਸੀਗੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਹੀ ਵਾਪਸ ਲੈ ਲਏ।
ਕਿਹੜੇ ਮੈਟਰ 'ਚ ਸੀਗਾ ਇਹ?
ਮੈਟਰ ਆਹੀ ਸੀਗਾ ਆਹ ਜਿਹੜਾ ਤੁਹਾਡਾ ਕੇਸ ਸੀਗਾ 2012-13 ਦਾ ਵੀ ਉਹ ਜਾਅਲੀ ਵੋਟ ਪੈਣ ਵਾਲਾ, ਉਹਨਾਂ ਦਾ ਕੇਸ ਚੱਲਦਾ ਪਿਆ।
ਕਿਹੜਾ ਜੀ? ਅੱਛਾ ਜੀ,
ਇਹ 2012-13 ਦਾ, ਅੱਜ ਦਾ ਨਹੀਂ।
ਠੀਕ ਠੀਕ
ਅਤੇ ਇਹ ਅੱਜ 2020 ਤੋਂ ਮੈਂ ਹੈਗਾ, 21 ਤੋਂ, ਉਸ ਤੋਂ ਬਾਅਦ ਤਾਂ ਇਲੈਕਸ਼ਨ ਹੀ ਨਹੀਂ ਹੋਏ। ਅਤੇ ਬਾਕੀ ਜੋ ਵੀ ਹੈ ਸਾਡੇ ਆ ਜਿਹੜੇ ਸੁਮਿਤ ਮਲਹੋਤਰਾ ਜੀ ਸੀਗੇ, ਕੰਪਨੀ ਸੈਕਟਰੀ ਹੈ, ਇਹ ਤੁਹਾਨੂੰ ਸਾਰੀ ਡਿਟੇਲ।
ਠੀਕ ਹੈ। ਕੰਪਨੀ ਸੈਕਟਰੀ। ਕੀ ਨਾਮ ਹੈ ਜੀ ਤੇ ਅੱਜ ਮਾਮਲਾ ਕੀ ਸੀ ਜਿਹੜਾ ਕੀ ਕਹਿੰਦੇ ਜਾਲੀ ਵੋਟ ਦਾ ਕੋਈ ਸੀਗਾ ਦਿੱਲੀ ਦੀ ਕੋਈ?
ਮੇਰਾ ਨਾਮ ਸੁਮਿਤ ਮਲਹੋਤਰਾ ਜੀ, ਮੈਂ ਕੰਪਨੀ ਸੈਕਟਰੀ ਹਾਂ LSC security ਦਾ ਫਰੋਮ ਸਤੰਬਰ 19। ਇਹ ਕੇਸ ਹੈਗਾ ਜੀ ਮੇਰੇ ਤੋਂ ਪਹਿਲੇ 2013 ਦਾ। Being as authorised signatory, authorised court ਨੇ ਮੈਨੂੰ ਕੀਤਾ ਸੀਗਾ। ਇਹ ਕੇਸ ਦਾ ਨੋਟਿਸ ਆਇਆ ਸੀ ਜੋ ਕਿ ਹਾਈ ਕੋਰਟ ਦੇ ਆਰਡਰ ਤੋਂ ਬਾਅਦ 2013 ਦਾ ਇੱਕ ਕੇਸ ਸੀ ਪੈਂਡਿੰਗ, ਉਹਦਾ ਨੋਟਿਸ ਆਇਆ ਸੀਗਾ। ਉਸ ਕੇਸ ਵਿੱਚ ਬੋਰਡ ਨੇ ਮੈਨੂੰ ਆਥੋਰਾਈਜ਼ ਕੀਤਾ ਸੀ ਬੋਰਡ ਦੇ ਬਿਹਾਫ 'ਤੇ ਪ੍ਰੈਜ਼ੈਂਟ ਹੋਣ ਲਈ, ਅਤੇ ਅਕੋਰਡਿੰਗਲੀ ਜੋ ਜੋ ਡੇਟਸ ਸੀਗੀਆਂ ਮੈਂ ਉੱਥੇ ਪ੍ਰੈਜ਼ੈਂਟ ਹੋਇਆ। ਲਾਸਟ ਡੇਟ ਸੀ 29 ਸਤੰਬਰ ਦੀ। 29 ਸਤੰਬਰ ਨੂੰ ਮੈਂ ਉੱਥੇ ਪ੍ਰੈਜ਼ੈਂਟ ਹੋਇਆ, ਮੇਰੀ ਅਟੈਂਡੈਂਸ ਲੱਗੀ, ਮੇਰੀ ਉੱਥੇ ਸਾਈਨ ਹੋਏ, ਮੇਰੀ ਡੇਟ ਵੀ ਪਈ ਉੱਥੇ attendance the. But due to some misunderstanding ਉਹਨਾਂ ਨੇ ਕੋਰਟ ਨੇ ਔਡਰ ਕਰਤੇ ਮੇਰੇ ਅਗੇਂਸਟ ਨੋਨ ਬੇਲੇਬਲ ਵਾਰੰਟ ਦੇ, ਔਰ ਉਹ ਸਾਰੇ ਅੱਜ ਮੁਲਾਜ਼ਮ ਮੈਨੂੰ ਇੱਥੇ ਪੇਸ਼ ਕਰਨ ਲਈ ਅਦਾਲਤ ਵਿੱਚ ਹਾਜ਼ਰ ਹੋਏ ਸੀਗੇ।
ਕੋਈ misunderstanding,
ਅਤੇ ਉਸ ਕੇਸ ਵਿੱਚ ਫਿਰ ਬੋਰਡ ਨੇ ਸਾਨੂੰ ਗਾਈਡ ਕੀਤਾ, ਬੋਰਡ ਨੇ ਅੱਗੇ ਜਾ ਕੇ ਸਾਨੂੰ ਆਥੋਰਾਈਜ਼ ਕੀਤਾ ਕਿ ਤੁਸੀਂ ਪ੍ਰੈਜ਼ੈਂਟ ਹੋ, ਅਤੇ ਅਸੀਂ ਉਸ ਅਕੋਰਡਿੰਗ ਉੱਥੇ ਪ੍ਰੈਜ਼ੈਂਟ ਹੋਏ ਅਤੇ ਅਕੋਰਡਿੰਗਲੀ ਕੱਲ੍ਹ ਦੀ ਡੇਟ ਪਈ ਹੈ ਫਰਦਰ ਪ੍ਰੈਜ਼ੈਂਟ ਹੋਣ ਲਈ, ਅਤੇ ਅਸੀਂ ਉਹ ਕੱਲ੍ਹ ਪ੍ਰੈਜ਼ੈਂਟ ਹੋਵਾਂਗੇ।
ਮੇਰੀ ਹਾਜ਼ਰੀ ਲੱਗੀ ਸੀ।
ਅਤੇ ਅਸੀਂ ਅੱਜ ਜੋ ਉਹਨਾਂ ਨੇ ਸਾਨੂੰ ਡਾਕੂਮੈਂਟੇਸ਼ਨ ਆਪਣਾ ਉੱਥੇ ਕਰਾਈ, ਸਾਡੇ ਕੋਲ ਸਾਈਨ ਕਰਾਏ, ਅਸੀਂ ਉਹ ਕਰ ਦਿੱਤੇ ਹੈ ਜੀ। ਅਕੋਰਡਿੰਗਲੀ ਅਸੀਂ ਕੱਲ੍ਹ ਪ੍ਰੈਜ਼ੈਂਟ ਹੋਵਾਂਗੇ।